ਤੁਲਸੀਦਾਸ ਜੀ ਤੀਰਥ ਯਾਤਰਾ ਤੇ ਜਗਨਨਾਥ ਦੇ ਦਰਸ਼ਨ ਕਰਨ ਵਾਸਤੇ ਇੱਕ ਵਾਰ ਗਏ ਤਾਂ ਉਹਨਾਂ ਨੇ ਜਾਂਦਿਆਂ ਜਾਂਦਿਆਂ ਕੀ ਵੇਖਿਆ ਕਿ ਇੱਥੇ ਸਾਲਗ੍ਰਾਮ ਪੱਥਰ ਬੜੇ ਸਸਤੇ ਵਿਕ ਰਹੇ ਨੇ ਤੇ ਤੁਲਸੀਦਾਸ ਨੇ ਵਿਚਾਰਿਆ, ਜਾਂਦੇ ਜਾਂਦੇ ਲੈ ਕੇ ਜਾਵਾਂਗੇ। ਉਧਰ ਭਗਵਾਨ ਤੁਲਸੀਦਾਸ ਦੇ ਆਸ਼ਰਮ ਉਹਦੇ ਚੇਲਿਆਂ ਦੇ ਕੋਲ ਜਾ ਪਹੁੰਚਿਆ। ਜਦੋਂ ਭਗਵਾਨ ਨੇ, ਜੋ ਕਿ ਆਮ ਇਨਸਾਨ ਦੇ ਰੂਪ ਦੇ ਵਿੱਚ ਗਿਆ ਸੀ, ਚੇਲਿਆਂ ਨੂੰ ਪੁੱਛਿਆ ਕਿ ਕਿੱਥੇ ਗਏ ਤੁਲਸੀਦਾਸ ਜੀ? ਆਖਣ ਲੱਗੇ, ਜੀ ਉਹ ਤੇ ਪੰਡਤ ਜੀ ਦਰਸ਼ਨ ਕਰਨ ਵਾਸਤੇ ਗਏ ਜਗਨਨਾਥ ਦੇ। ਤਾਂ ਅੱਗੋਂ ਭਗਵਾਨ ਜੀ ਨੇ ਆਖਿਆ ਕਿ ਦਰਸ਼ਨ ਕਰਨ ਵਾਸਤੇ ਨਹੀਂ, ਉਹ ਤੇ ਸੌਦਾ ਖਰੀਦਣ ਗਏ ਨੇ। ਉਹ ਭਗਵਾਨ ਜੀ ਚਲੇ ਗਏ। ਹੁਣ ਤੁਲਸੀਦਾਸ ਜੀ ਵਾਪਸ ਆਏ ਸਾਲਗ੍ਰਾਮ ਲੈ ਕੇ, ਆਪਣੇ ਚੇਲਿਆਂ ਨੂੰ ਪੁੱਛਣ ਲੱਗੇ ਕਿ ਪਿੱਛੋਂ ਆਇਆ ਸੀ ਕੋਈ ਆਸ਼ਰਮ ਦੇ ਵਿੱਚ? ਆਖਣ ਲੱਗੇ, ਇੱਕ ਬ੍ਰਾਹਮਣ ਆਇਆ ਸੀ, ਆਖਦਾ ਸੀ ਕਿ ਉਹ ਯਾਤਰਾ ਤੇ ਨਹੀਂ ਗਏ, ਉਹ ਤੇ ਸੌਦਾ ਖਰੀਦਣ ਗਏ ਨੇ। ਤੁਲਸੀਦਾਸ ਜੀ ਸਮਝ ਗਏ, ਆਖਣ ਲੱਗੇ, ਏਦਾਂ ਤੇ ਯਾਤਰਾ ਮੇਰੀ ਸਫਲ ਨਹੀਂ ਹੋਈ, ਨਿਫਲ ਹੋ ਗਈ, ਉਹ ਤੇ ਭਗਵਾਨ ਜੀ ਆਏ ਸਨ। ਸੋ ਤੁਲਸੀਦਾਸ ਨੇ ਹੁਣ ਸੰਕਲਪ ਕੀਤਾ ਕਿ ਇਹ ਸਾਲਗ੍ਰਾਮ ਜਿੱਥੋਂ ਲਿਆਂਦੇ ਆ ਉੱਥੇ ਵਾਪਸ ਕਰਾਂਗਾ, ਫੇਰ ਦਰਸ਼ਨ ਕਰਕੇ ਆਵਾਂਗਾ। ਤੁਲਸੀਦਾਸ ਦੁਬਾਰਾ ਗਿਆ ਇਹ ਸੰਕਲਪ ਲੈ ਕੇ ਕਿ ਜਾ ਕੇ ਵਾਪਸ ਕਰਾਂ। ਤੁਲਸੀਦਾਸ ਨੇ ਉਹ ਸਾਲਗ੍ਰਾਮ ਵਾਪਸ ਕੀਤੇ, ਦਰਸ਼ਨ ਕੀਤੇ। ਅਜੇ ਵਾਪਸ ਨਹੀਂ ਸੀ ਆਇਆ ਕਿ ਭਗਵਾਨ ਜੀ ਫੇਰ ਉਸ ਬ੍ਰਾਹਮਣ ਦੇ ਰੂਪ ਵਿੱਚ ਆਸ਼ਰਮ ਵਿੱਚ ਆਏ। ਚੇਲਿਆਂ ਨੂੰ ਆਖਣ ਲੱਗੇ, ਹੁਣ ਕਿੱਥੇ ਗਏ? ਤੇ ਚੇਲਿਆਂ ਨੇ ਆਖਿਆ, ਦਰਸ਼ਨ ਕਰਨ ਵਾਸਤੇ ਗਏ ਭਗਵਾਨ ਦੇ। ਤੇ ਭਗਵਾਨ ਨੇ ਆਖਿਆ, ਨਹੀਂ, ਉਹ ਤੇ ਹੁਣ ਸੌਦਾ ਵਾਪਸ ਕਰਨ ਗਏ ਆ। ਤੁਲਸੀਦਾਸ ਨੇ ਫੇਰ ਆ ਕੇ ਪੁੱਛਿਆ ਤੇ ਚੇਲਿਆਂ ਨੇ ਆਖਿਆ, ਫੇਰ ਪਿੱਛੋਂ ਉਹੀ ਬ੍ਰਾਹਮਣ ਜੀ ਆਏ ਸੀ ਤੇ ਏਦਾਂ ਆਖ ਕੇ ਗਏ ਕਿ ਸੌਦਾ ਵਾਪਸ ਕਰਨ ਗਏ ਆ। ਸੋ ਤੀਸਰੀ ਵਾਰ ਤੁਲਸੀਦਾਸ ਨੇ ਸਿਰਫ ਇਹੋ ਹੀ ਸੰਕਲਪ ਲੈ ਕੇ ਜਾਣਾ ਕੀਤਾ ਕਿ ਭਗਵਾਨ ਦੇ ਦਰਸ਼ਨ ਕਰਨੇ ਨੇ, ਨਾ ਕੁਝ ਖਰੀਦਣਾ ਨਾ ਵੇਚਣਾ। ਸੋ ਅੱਜ ਆਪਾਂ ਵੀ ਇਹ ਗਲਤੀ ਕਰ ਰਹੇ ਹਾਂ, ਗੁਰੂ ਘਰ ਜਾਣ ਤੋਂ ਪਹਿਲਾਂ ਗੁਰੂ ਦੇ ਦਰਸ਼ਨਾਂ ਦੀ ਲਾਲਸਾ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਹੋਰ ਚੀਜ਼ਾਂ ਨੂੰ ਮੁੱਖ ਰੱਖਦੇ ਹਾਂ ਕਿ ਆਹ ਲਿਆਵਾਂਗੇ, ਉਹ ਲਿਆਵਾਂਗੇ, ਫਿਰ ਯਾਤਰਾ ਸਫਲ ਹੀ ਨਹੀਂ ਹੁੰਦੀ। ਸੋ ਗੁਰੂ ਦੇ ਦਰਸ਼ਨਾਂ ਨੂੰ ਜਾਈਏ ਤੇ ਫੇਰ ਗੁਰੂ ਦੇ ਦਰਸ਼ਨਾਂ ਨੂੰ ਮੁੱਖ ਰੱਖ ਕੇ ਜਦੋਂ ਜਾਵਾਂਗੇ, ਚਰਨ ਕਮਲ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਫਿਰ ਦਰਸ਼ਨ ਹੁੰਦੇ ਨੇ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।